ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜ਼ੋਰ ਨਾਲ ਬੋਲੋ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਆਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਰਣੀਕੇ ਸਾਹਿਬ, ਪੱਖੋਕੇ ਸਾਹਿਬ, ਸਮੂਹ ਚੇਅਰਮੈਨ, ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ ਤੇ ਇਲਾਕਾ ਨਿਵਾਸੀ ਵੀਰੋ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਮਨੀ ਇਲੈਕਸ਼ਨ ਦੇ ਸੰਬੰਧ ਵਿੱਚ ਇੱਥੇ ਇਕੱਤਰ ਹੋਏ ਹਾਂ। ਸਾਨੂੰ ਸਾਰਿਆਂ ਨੂੰ ਪਤਾ ਕਿ ਅਸੀਂ 10 ਸਾਲ ਦੂਸਰੀਆਂ ਸਰਕਾਰਾਂ ਲਿਆ ਕੇ ਪੰਜਾਬ ਦਾ ਕਿੰਨਾ ਨੁਕਸਾਨ ਕਰਾ ਲਿਆ। ਨੌਜਵਾਨੀ ਨਸ਼ੇ 'ਚ ਰੁਲ ਰਹੀ ਹੈ, ਕਿਸਾਨ ਸੜਕਾਂ ਤੇ ਰੁਲ ਰਹੇ ਨੇ, ਕੋਈ ਨਹੀਂ ਪੁੱਛਦਾ। ਕਿਤੇ ਵੀ ਕੋਈ ਧਰਨਾ ਹੁੰਦਾ ਸੀ ਤੇ ਵੱਡੇ ਬਾਦਲ ਸਾਹਿਬ ਖੁਦ ਜਾ ਕੇ ਮੰਗ ਪੱਤਰ ਉੱਥੋਂ ਲੈਂਦੇ ਸੀ। ਹੁਣ ਸਾਲਾਂ ਬੱਧੀ ਸੜਕਾਂ ਤੇ ਕਿਸਾਨ ਬੈਠੇ ਆ, ਕੋਈ ਪੁੱਛਦਾ ਹੀ ਨਹੀਂ ਉਹਨਾਂ ਨੂੰ। ਪੰਜਾਬ ਸਾਡਾ ਬਰਬਾਦ ਹੋ ਚੁੱਕਾ। ਅਸੀਂ ਆਪਾਂ ਨੌਜਵਾਨੀ ਨੂੰ ਬਚਾਉਣ ਲਈ, ਕਿਸਾਨੀ ਨੂੰ ਬਚਾਉਣ ਲਈ ਅਸੀਂ ਅੱਗੇ ਆਉਣਾ ਵਾ। ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਨਹੀਂ, ਇਹ ਪੰਥ ਦੀ ਆਵਾਜ਼ ਵਾ। ਬਹੁਤ ਕੁਰਬਾਨੀਆਂ ਭਰਿਆ ਇਹਦਾ ਇਤਿਹਾਸ ਵਾ। ਬਾਕੀ ਮਾਝੇ ਦੇ ਲੋਕ ਬਹੁਤ ਸੂਰਬੀਰ ਬਹਾਦਰ ਵਾ, ਮਾਤਾ ਭਾਗੋ ਦੇ ਵਾਰਸ ਵਾ। ਇਸੇ ਧਰਤੀ ਤੋਂ ਸਰਦਾਰ ਬਘੇਲ ਸਿੰਘ ਨੇ ਜਨਮ ਲਿਆ, ਜਿਨ੍ਹਾਂ ਨੇ ਨੌ ਵਾਰ ਦਿੱਲੀ ਜਿੱਤੀ। ਜੇ ਆਪਾਂ ਦਿੱਲੀ ਜਿੱਤ ਸਕਦੇ ਆ ਤੇ ਇਹ ਤੇ ਛੋਟੀ ਜਿਹੀ ਗੱਲ ਵਾ। ਆਪਾਂ ਨੂੰ ਇਕੱਠੇ ਹੋਣ ਦੀ ਲੋੜ ਵਾ, ਜ਼ੁਲਮ ਖਿਲਾਫ ਲੜਨ ਦੀ ਲੋੜ ਵਾ। ਜ਼ੁਲਮ ਇੰਨਾ ਵੱਧ ਚੜ੍ਹ ਗਿਆ, ਧੱਕੇਸ਼ਾਹੀ ਵੱਧ ਗਈ ਆ। ਤੁਸੀਂ ਸਰਪੰਚੀ ਦੀ ਇਲੈਕਸ਼ਨ ਵੇਲੇ ਵੇਖ ਹੀ ਲਿਆ ਸੀ ਕਿੰਨੀ ਧੱਕੇਸ਼ਾਹੀ ਹੋਈ ਆ, ਪਰ ਆਪਾਂ ਹਿੰਮਤ ਰੱਖੀ ਆ, ਆਪਾਂ ਇੱਕ ਦੂਸਰੇ ਦਾ ਸਹਿਯੋਗ ਕੀਤਾ ਤੇ ਆਪਾਂ ਕਾਮਯਾਬ ਹੋਏ ਆ। ਇਸੇ ਤਰ੍ਹਾਂ ਹੀ ਮੌਕੇ ਦੀ ਸਰਕਾਰ ਵਾ, ਤੁਹਾਨੂੰ ਡਰਾਵੇ ਵੀ ਦਊਗੀ, ਪਰ ਡਰਨਾ ਨਹੀਂ ਆਪਾਂ। ਅਸੀਂ ਤੁਹਾਡੇ ਨਾਲ ਆ। ਸਰਪੰਚੀ ਦੀ ਇਲੈਕਸ਼ਨ ਵਾਂਗੂ ਤੁਸੀਂ ਮਿਹਨਤ ਕਰਨੀ ਆ। ਇਹ ਸੀਟ ਜਿੱਤ ਕੇ ਇੱਥੋਂ ਮਾਝੇ ਦੀ ਧਰਤੀ ਤੋਂ ਮੁੱਢ ਬੱਝਣਾ ਸ਼੍ਰੋਮਣੀ ਅਕਾਲੀ ਦਲ ਦਾ, ਤਾਂ ਕਿ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਸਕੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਬਹੁਤ ਵੱਡੀ ਫਰਾਖਦਿਲੀ ਆ ਕਿ ਇੱਕ ਆਮ ਪਰਿਵਾਰ, ਇੱਕ ਧਰਮੀ ਪਰਿਵਾਰ ਨੂੰ ਉਹਨਾਂ ਟਿਕਟ ਦਿੱਤੀ ਆ। ਮੈਂ ਉਹਨਾਂ ਦੀ ਧੰਨਵਾਦੀ ਆ।
ਇੱਕ ਹੋਰ, ਹਰ ਸਾਲ ਹੜ੍ਹ ਆਉਂਦੇ ਆ, ਬਹੁਤ ਹੀ ਜਾਨ ਮਾਲ ਦਾ ਨੁਕਸਾਨ ਹੁੰਦਾ, ਪਰ ਆਪਾਂ ਹਰ ਸਾਲ ਹੀ ਲੋਕੀ ਰੋਂਦੇ ਵੇਖੇ ਆ, ਘਰ ਉੱਜੜਦੇ ਵੇਖੇ ਆ। ਅੱਜ ਸੁਖਬੀਰ ਸਿੰਘ ਬਾਦਲ ਜੀ ਨੇ ਅਨਾਉਂਸ ਕੀਤਾ ਹੈ ਕਿ ਆਪਾਂ ਸਰਕਾਰ ਆਉਣ ਤੇ ਪੱਕੇ ਬੰਨ੍ਹ ਲਾਵਾਂਗੇ ਕਿ ਦੁਬਾਰਾ ਜਿਹੜੇ ਲੋਕਾਂ ਦੇ ਜਾਨ ਮਾਲ ਨੂੰ ਬਚਾਇਆ ਜਾ ਸਕੇ, ਹੜ੍ਹਾਂ ਨੂੰ ਕੰਟਰੋਲ ਕੀਤਾ ਜਾਵੇ। ਮੈਂ ਇਸ ਗੱਲੋਂ ਇਹਨਾਂ ਦਾ ਧੰਨਵਾਦ ਕਰਦੀ ਹਾਂ ਔਰ ਇੱਥੇ ਤਰਨਤਾਰਨ ਹਲਕੇ ਵਿੱਚ ਆਉਣ ਦਾ ਇਹਨਾਂ ਦਾ ਸਵਾਗਤ ਕਰਦੀ ਹਾਂ। ਆਮ ਲੋਕਾਂ 'ਚ ਵਿਚਰ ਰਹੇ ਨੇ, ਕੋਈ ਵੀ ਆਪਣੀ ਗੱਲ ਰੱਖਣਾ ਚਾਹੁੰਦਾ ਤੇ ਇਹਨਾਂ ਤੱਕ ਰੱਖ ਸਕਦਾ ਵਾ। ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਆ ਜਿਹਨੇ ਪੰਜਾਬ ਦਾ ਭਲਾ ਕੀਤਾ, ਪੰਜਾਬ ਦਾ ਵਿਕਾਸ ਕੀਤਾ ਵਾ। ਜਿੰਨੀਆਂ ਵੀ ਇਤਿਹਾਸਕ ਯਾਦਗਾਰਾਂ ਬਣੀਆਂ ਇਹਨਾਂ ਦੇ ਟਾਈਮ ਦੀਆਂ, ਉਹ ਸਾਡੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਣਕਾਰੀ ਮਿਲਦੀ ਆ। ਇਸ ਕਰਕੇ ਬਹੁਤ ਵਧੀਆ ਉਪਰਾਲੇ ਇਹਨਾਂ ਦੇ। ਬਾਕੀ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਆ, ਪਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਵਾ, ਅਸੀਂ ਇਸ ਮੌਕੇ ਨੂੰ ਸੰਭਾਲਣਾ ਵਾ। ਸਭ ਮਤਭੇਦ ਛੱਡ ਕੇ ਆਪਾਂ ਹੁਣ ਜੁਟ ਜਾਈਏ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਗੁਰੂ ਮਹਾਰਾਜ ਦੀ ਬਹੁਤ ਕਿਰਪਾ ਵਾ। ਇਸ ਕਰਕੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤੁਸੀਂ ਆਪਣਾ ਰੁਝੇਵਿਆਂ ਭਰਿਆ ਸਮਾਂ ਕੱਢ ਕੇ ਇੱਥੇ ਆਏ, ਸਾਡੇ ਵਿਚਾਰ ਸੁਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਡੀ ਆਨ ਬਾਨ ਸ਼ਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਨਾਲ ਹਲਕਾ ਤਰਨਤਾਰਨ ਦੀ ਸਮੁੱਚੀ ਲੀਡਰਸ਼ਿਪ, ਸਤਿਕਾਰਯੋਗ ਬੀਬਾ ਜੀ, ਸਭ ਤੋਂ ਪਹਿਲਾਂ ਬੇਨਤੀ ਹੈ ਕਿ ਬਾਦਲ ਸਾਹਿਬ ਨੇ ਤੁਹਾਡੇ ਸਨਮੁਖ ਹੋਣਾ ਹੈ। ਬਾਦਲ ਸਾਹਿਬ ਨੂੰ ਅਸੀਂ ਦੱਸਿਆ ਕਿ ਇਹ ਸਾਰੇ ਜਿਹੜੇ ਪਿੰਡ ਹੈ, ਉਹ ਪਰਮਾਤਮਾ ਦੀ ਕਿਰਪਾ ਸਦਕਾ ਇੱਕ ਤਰਫੀ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ। ਤੇ ਮੇਰੀ ਬੇਨਤੀ ਹੈ ਕਿ ਬਾਦਲ ਸਾਹਿਬ ਆਪ ਜੀ ਦੇ ਨਾਲ ਵਿਚਾਰ ਰੱਖਣਗੇ। ਉਸ ਤੋਂ ਪਹਿਲਾਂ ਅਸੀਂ ਸਾਰੇ ਬਾਦਲ ਸਾਹਿਬ ਨੂੰ ਇੱਕ ਵਿਸ਼ਵਾਸ ਦਵਾਈਏ ਕਿ ਬਾਦਲ ਸਾਹਿਬ, ਆਉਣ ਵਾਲੀ ਜਿਹੜੀ ਜਿਮਨੀ ਚੋਣ ਹੈ, ਉਹਦੇ ਵਿੱਚ ਪਰਮਾਤਮਾ ਦੀ ਕਿਰਪਾ ਸਦਕਾ, ਸਾਡੇ ਸਾਰਿਆਂ ਦੀ ਮਿਹਨਤ ਸਦਕਾ, ਆ ਜਿੰਨਾ ਜ਼ੋਨ ਜਿਹਦੇ ਚ ਢੰਡ, ਕਸੇਲ, ਮੀਆਂਪੁਰ ਜਿੰਨਾ ਵੀ ਹੈ, ਇਹ ਸਭ ਤੋਂ ਵੱਡੀ ਲੀਡ ਸ਼੍ਰੋਮਣੀ ਅਕਾਲੀ ਦਲ ਨੂੰ ਆ ਸਾਰਾ ਜਿਹੜਾ ਜ਼ੋਨ ਹੈ, ਇਹ ਦਵਾਊਗਾ 2025 ਵਾਲੀ ਚੋਣ 'ਚ। ਸੋ ਬਾਦਲ ਸਾਹਿਬ ਨੂੰ ਬੇਨਤੀ ਹੈ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੁਹਾਡੇ ਸਨਮੁਖ ਹੋਣਗੇ। ਉਸ ਤੋਂ ਪਹਿਲਾਂ ਜ਼ੋਰਦਾਰ ਜੈਕਾਰੇ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇ ਜੀ। ਬੋਲੇ ਸੋ ਨਿਹਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਆਪਾਂ ਆਜ਼ਾਦੀ ਦੇ ਬਾਅਦ ਦਾ ਇਤਿਹਾਸ ਦੇਖੀਏ, ਜੋ ਕੁਝ ਵੀ ਬਣਿਆ ਪੰਜਾਬ 'ਚ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ। ਅਕਾਲੀ ਦਲ ਵਾਸਤੇ ਆ ਘਰ ਹੈ। ਆ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਆਪ ਹੈ, ਉਹ ਆਪਣੇ ਇੱਥੋਂ ਨੂੰ ਗਏ ਗੈਸਟ ਹਾਊਸ ਸਮਝਦੇ ਆ। ਗੈਸਟ ਹਾਊਸ ਜਿਵੇਂ ਆਉਂਦਾ, ਸੈਰ ਕਰਨ ਵਾਸਤੇ ਆਉਂਦੇ ਆ। ਮੌਕਾ ਮਿਲ ਗਿਆ, ਸਰਕਾਰ ਬਣ ਗਈ, ਲੁੱਟ ਕੇ ਖਾ ਗਏ, ਫਿਰ ਚਲੇ ਜਾਂਦੇ ਆ। ਇਹਨਾਂ ਨੂੰ ਕੋਈ ਫਿਕਰ ਨਹੀਂ। ਅੱਜ ਹਾਲਾਤ ਪੰਜਾਬ ਦੇ ਇੰਨੇ ਮਾੜੇ ਹੋ ਗਏ। ਮੈਂ ਤਾਂ ਹੁਣੀ ਉਹਨਾਂ ਪਿੰਡਾਂ 'ਚ ਜਾ ਕੇ ਆਇਆ ਜਿੱਥੇ ਹੜ੍ਹ ਨਾਲ ਤਬਾਹੀ ਆ ਗਈ ਹੈ। ਪਿਛਲੇ 15 ਦਿਨਾਂ 'ਚ ਉਹ ਪਿੰਡ ਵਾਲਿਆਂ ਨੇ ਆਪ ਬੰਦ ਲਾਏ, ਹਜ਼ਾਰ ਹਜ਼ਾਰ ਰੁਪਏ ਕਿੱਲਾ ਮਗਰ ਆਪ ਇਕੱਠਾ ਕਰਕੇ। ਸਰਕਾਰ ਤਰਫੋਂ ਇੱਕ ਅਫਸਰ ਵੀ ਨਹੀਂ ਆਇਆ। ਜਿਹੜਾ ਕੰਮ ਸਰਕਾਰ ਦਾ ਸੀ, ਜੇਸੀਬੀ ਭੇਜਣਾ, ਉੱਥੇ ਵੱਡੀਆਂ ਮਸ਼ੀਨਾਂ ਭੇਜਣਾ, ਹੈ ਨਹੀਂ। ਵੱਡੇ ਬਾਦਲ ਸਾਹਿਬ ਕੀ ਕਰਦੇ ਜਦੋਂ ਸਰਕਾਰ ਹੁੰਦੇ ਸੀ? ਉਹਨੂੰ ਪਤਾ ਸੀ ਕਿ ਬਰਸਾਤਾਂ ਤੋਂ 4 ਮਹੀਨੇ ਪਹਿਲੇ ਉਹ ਸਾਰੇ ਬੰਦਾਂ ਨੂੰ ਤਗੜਾ ਕਰਦੇ ਸੀ ਪੂਰੇ ਮੈਂ ਪੈਸੇ ਲਾ ਕੇ। ਇਹਨਾਂ ਨੇ ਤਾਂ ਪਰਵਾਹ ਹੀ ਨਹੀਂ ਕੀਤੀ, ਪੁੱਛਿਆ ਹੀ ਨਹੀਂ ਕਿ ਬੰਦ ਹੈਗੇ, ਟੁੱਟੇ ਆ, ਕੀ ਹੈ। ਤੇ ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ। ਅੱਛਾ, ਵੱਡੀ ਗੱਲ ਹੋਰ ਹੈ, ਮੁੱਖ ਮੰਤਰੀ ਆਪਣੀ ਘਰ ਵਾਲੀ ਨੂੰ ਲੈ ਕੇ ਤਾਮਿਲਨਾਡੂ ਸੈਰ ਕਰ ਰਿਹਾ, ਲੋਕ ਇੱਥੇ ਡੁੱਬੀ ਜਾਂਦੇ ਆ। ਕੋਈ ਫਿਕਰ ਨਹੀਂ ਹੈ, ਕੋਈ ਪਰਵਾਹ ਨਹੀਂ ਹੈ। ਸਹੀ ਮਾਇਨੇ ਤੇ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ। ਹੁਣ ਕੇਜਰੀਵਾਲ, ਤੁਸੀਂ ਹੈਰਾਨ ਹੋ, ਆਪਾਂ ਹੀ ਸਾਰਿਆਂ ਨੇ, ਆਪਾਂ ਤਾਂ ਨਾਰਾ ਦਿੰਦੇ ਨੇ, ਰਾਜ ਕਰੇਗਾ ਖਾਲਸਾ, ਰਾਜ ਦਿੱਤਾ ਖਾਲਸਿਆਂ ਨੇ ਕੇਜਰੀਵਾਲ ਨੂੰ। ਆ ਜਿਹੜਾ ਅਕਾਲੀ ਦਲ ਨੇ ਮੋਰਚਾ ਲਾਉਣਾ ਸੀ ਤੇ ਆਪਾਂ ਧਰਨੇ ਦਿੱਤੇ, 65,000 ਕਿੱਲਾ ਜ਼ਮੀਨ ਕਿਸਾਨਾਂ ਦਾ, 65,000 ਕਿੱਲਾ ਉਹ ਦਿੱਲੀ ਵਾਲਿਆਂ ਨੂੰ ਦੇਣ ਲੱਗੇ ਸੀ। ਆਹ ਤਾਂ ਤਕੜੇ ਰਹਿ ਗਏ, ਆਪਾਂ ਰੋਕ ਲਿਆ, ਕਿਉਂਕਿ ਜੇ ਉਹ ਕਾਮਯਾਬ ਹੁੰਦੇ 1 ਲੱਖ ਏਕੜ ਹੋਰ ਤਿਆਰ ਕਰ ਰਹੇ ਸੀ ਉਹ। ਉਹਨਾਂ ਨੂੰ ਪਤਾ ਹੈ ਕਿ ਆ ਜਿਹੜਾ 1.5 ਸਾਲ ਰਹਿ ਗਿਆ, ਅਖੀਰਲੇ ਸਾਡੇ ਸਾਲ ਹੈ, ਜਿੰਨਾ ਪੈਸਾ ਇਕੱਠਾ ਹੋ ਜਾਂਦਾ ਇਕੱਠੇ ਕਰੀ ਚੱਲੋ, ਖੁੱਲ੍ਹਾ ਕੰਮ ਕਰਤਾ। ਉਵੇਂ ਕਾਂਗਰਸ ਨੇ ਕੀਤਾ ਸੀ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ, ਬਚਾ ਲਓ ਪੰਜਾਬ ਨੂੰ, ਤੁਸੀਂ ਬਚਾ ਸਕਦੇ ਹੋ। ਜੇ ਆਪਾਂ ਬਚਾਉਣਾ ਪੰਜਾਬ, ਸਭ ਤੋਂ ਵੱਡਾ ਮੌਕਾ ਆ ਗਿਆ ਤਰਨਤਾਰਨ ਹਲਕੇ ਵਾਲਿਆਂ ਨੂੰ। ਤੁਸੀਂ ਇੱਥੋਂ ਜਿਤਾ ਦਿਓ ਅਕਾਲੀ ਦਲ ਨੂੰ, ਤੂਫਾਨ ਇੱਥੋਂ ਸ਼ੁਰੂ ਹੋਊਗਾ ਬਦਲਾਅ ਦਾ, ਉਹਨਾਂ ਨੂੰ ਕੱਢਣ ਦਾ।
ਤੇ ਹੱਕ ਵੀ ਤੁਹਾਡਾ ਵੋਟ ਦਾ ਅਕਾਲੀ ਦਲ ਨੂੰ ਮਿਲ ਸਕਦਾ ਹੈ, ਕਿਉਂਕਿ ਤੁਹਾਡੇ ਬਜ਼ੁਰਗਾਂ ਨੇ ਅਕਾਲੀ ਦਲ ਬਣਾਇਆ ਹੈ। ਮੈਂ ਕਈ ਪਿੰਡਾਂ 'ਚ ਗਿਆ, ਕਹਿੰਦੇ ਜੀ ਪੀੜ੍ਹੀਆਂ ਤੋਂ ਪੀੜ੍ਹੀਆਂ ਅਸੀਂ ਅਕਾਲੀ ਹਾਂ। ਉਹ ਜਿਹੜੀ ਸਪਿਰਿਟ ਹੈ ਨਾ ਆਪਣੀ, ਪੀੜ੍ਹੀਆਂ ਤੋਂ ਪੀੜ੍ਹੀਆਂ ਤੇ ਅਸੀਂ ਅਕਾਲੀ ਹਾਂ, ਕਿ ਅਕਾਲੀਆਂ ਤੋਂ ਬਗੈਰ ਅਸੀਂ ਸੋਚਣਾ ਹੀ ਨਹੀਂ। ਮੈਨੂੰ ਯਾਦ ਹੈ, ਅਸੀਂ ਹਰਿਆਣੇ 'ਚ ਗਏ ਵੋਟਾਂ ਮੰਗਣ ਵਾਸਤੇ, ਉਹ ਕਹਿੰਦੇ ਜੀ ਅਕਾਲੀ ਦਲ ਦਾ ਪ੍ਰਧਾਨ ਹੈ, ਬੀਬੀਆਂ ਖੜਾ ਹੋ ਕੇ ਮੱਥਾ ਟੇਕਣ ਲੱਗ ਗਈਆਂ। ਕਿਉਂ? ਕਹਿੰਦੇ ਜੀ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ, ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਸਮਝਿਆ। ਇੰਨੀ ਇਮੋਸ਼ਨ ਹੈ ਲੋਕਾਂ ਦੇ ਵਿੱਚ, ਆਪਾਂ ਪਤਾ ਨਹੀਂ ਕਿਵੇਂ ਗੱਲਾਂ 'ਚ ਆ ਗਏ ਤੇ ਆਪਣੀ ਪਾਰਟੀ ਨੂੰ, ਜਿਹੜੀ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਗੁਰੂ ਘਰ ਦੀ ਰੱਖਿਆ ਕਰਨ ਵਾਲੀ ਪਾਰਟੀ ਹੈ, ਗੁਰੂ ਘਰ ਵਾਸਤੇ ਜਾਨ ਕੁਰਬਾਨ ਕਰਨ ਵਾਲੀ ਪਾਰਟੀ ਹੈ, ਉਸ ਉੱਤੇ ਠੱਗਾਂ ਨੇ, ਚੋਰਾਂ ਨੇ ਇਲਜ਼ਾਮ ਲਾ ਤੇ ਆਪਾਂ ਗੱਲਾਂ 'ਚ ਆ ਕੇ ਮੰਨ ਗਏ ਤੇ ਹੁਣ ਉਹ ਕਾਮਯਾਬ ਹੋ ਗਏ। ਅੱਜ ਨੁਕਸਾਨ ਕੀ ਹੋਇਆ ਆਪਣਾ? ਅੱਜ ਆਪਣੇ ਗੁਰੂ ਘਰਾਂ ਤੇ ਵੀ ਜਿਹੜੇ ਆਪਣੀ ਕੌਮ ਦੇ ਉੱਤੇ ਦੇਖ ਰੇਖ ਕਰਦੀ ਸੀ ਕੌਮ, ਹੁਣ ਗੁਰੂ ਘਰਾਂ ਤੇ ਵੀ ਕਾਬਜ਼ ਹੁਣ ਦਿੱਲੀ ਵਾਲੇ ਹੋ ਗਏ। ਤਖਤ ਹਜ਼ੂਰ ਸਾਹਿਬ ਦੀ ਸੇਵਾ ਹੁਣ ਆਪਣੇ ਖਾਲਸਿਆਂ ਕੋਲੇ ਨਹੀਂ ਹੈ, ਹੁਣ ਕਮਾਂਡ ਉਹਨਾਂ ਦੀ, ਕਮੇਟੀ ਦੀ ਕਮਾਂਡ ਉਹਨਾਂ ਕੋਲੇ ਹੈ, ਮਹਾਰਾਸ਼ਟਰ ਸਰਕਾਰ ਕੋਲੇ ਹੈ। ਤਖਤ ਪਟਨਾ ਸਾਹਿਬ ਦੀ ਕਮਾਂਡ ਬਿਹਾਰ ਗਵਰਨਮੈਂਟ ਨੇ ਲੈ ਲਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਕਬਜ਼ਾ ਕਰ ਲਿਆ। ਐਸਜੀਪੀਸੀ ਤੋੜ ਕੇ ਹਰਿਆਣੇ 'ਚ ਪਤੰਗ ਬਣਾ ਕੇ ਹਰਿਆਣਾ ਸਰਕਾਰ ਕਬਜ਼ਾ ਕਰ ਗਈ ਹੈ। ਸਾਰਾ ਕੁਝ ਕਿਉਂ ਹੋਇਆ? ਕਿਉਂਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ। ਇਸ ਕਰਕੇ ਮੈਂ ਅੱਜ ਜ਼ਿਆਦਾ ਸਮਾਂ ਨਹੀਂ ਲੈਣਾ, ਬੇਨਤੀ ਕਰਨ ਵਾਸਤੇ ਆਇਆ। ਦੇਖੋ, ਜੋ ਕੁਝ ਵੀ ਤੁਹਾਨੂੰ ਮੈਂ ਜਦੋਂ ਸ਼ੁਰੂ ਕੀਤਾ ਸੀ ਨਾ, ਜੋ ਕੁਝ ਵੀ ਬਣਿਆ, ਮੈਂ ਤਾਂ ਚੈਲੰਜ ਕਰਦਾ ਕਿਸੇ ਵੀ ਲੀਡਰ ਨੂੰ, ਕਿਸੇ ਵੀ ਪਾਰਟੀ ਦੇ ਨੂੰ, ਤੁਸੀਂ ਮੈਨੂੰ ਪੰਜ ਚੀਜ਼ਾਂ ਗਿਣਾ ਦਿਓ 100, 60, 70 ਸਾਲਾਂ 'ਚ ਜਿਹੜੀਆਂ ਤੁਸੀਂ ਪੰਜਾਬ 'ਚ ਬਣਾਈਆਂ ਹੋਣ। ਪੰਜ, ਪੰਜ ਵੀ ਨਹੀਂ ਗਿਣਾ ਸਕਦੇ। ਭਾਵੇਂ ਸੜਕਾਂ ਦੇਖ ਲਓ, ਭਾਵੇਂ ਏਅਰਪੋਰਟ ਦੇਖ ਲਓ, ਭਾਵੇਂ ਜਿੰਨੇ ਥਰਮਲ ਪਲਾਂਟ ਦੇਖ ਲਓ, ਜਿੰਨੀਆਂ ਨਹਿਰਾਂ ਕੱਸੀਆਂ ਦੇਖ ਲਓ, ਪੱਕੇ ਖਾਲ ਦੇਖ ਲਓ, ਟਿਊਬਵੈੱਲ ਕਨੈਕਸ਼ਨ ਦੇਖ ਲਓ, ਸਾਰੇ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਬਣਾਏ ਗਏ ਹੈ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਉਹ ਘਰੇ ਰਹਿੰਦੇ ਹੀ ਨਹੀਂ ਸੀ। ਸਵੇਰੇ 4 ਵਜੇ ਉੱਠ ਖੜਦੇ ਸੀ, 6-7 ਵਜੇ ਕਿਸੇ ਪਿੰਡ 'ਚ ਹੁੰਦੇ ਸੀ, ਕਿਤੇ ਸ਼ਹਿਰ 'ਚ ਹੁੰਦੇ ਸੀ, ਜਨਤਾ ਵਿੱਚ ਹੁੰਦੇ ਸੀ। ਉਹ ਪੂਰੀ ਜ਼ਿੰਦਗੀ ਲੋਕਾਂ ਵਿੱਚ ਰਿਹਾ, ਉਹਨਾਂ ਨੂੰ ਪਤਾ ਸੀ ਕਿ ਤਕਲੀਫ ਕੀ ਹੈ।
ਜਦੋਂ ਉਹਨਾਂ ਨੇ ਦੇਖਿਆ ਕਿ ਗਰੀਬ ਦੀ ਹਾਲਤ ਮਾੜੀ ਹੈ, ਉਹ ਆਟਾ ਦਾਲ ਸਕੀਮ ਲਿਆਏ, ਅੱਜ ਉਹ ਬੰਦ ਹੈ। ਸ਼ਗਨ ਸਕੀਮ ਉਹਨਾਂ ਦੀ ਹੈ, ਬੰਦ ਹੈ। ਉਦੋਂ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਲੈ ਕੇ, ਉਹ ਬੰਦ ਹੈ। ਲੜਕੀਆਂ ਨੂੰ ਸਕੂਲ ਜਾਣ ਸਾਈਕਲ ਦਿੰਦੇ ਸੀ, ਉਹ ਬੰਦ ਹੈ। ਐਸਸੀ ਬੱਚਿਆਂ ਦੀ ਸਕਾਲਰਸ਼ਿਪ ਬੰਦ ਹੈ। ਜਿੰਨੀਆਂ ਵੀ ਸਕੀਮਾਂ, ਜਿੰਨੀਆਂ ਵੀ ਚੀਜ਼ਾਂ ਗਰੀਬ ਵਾਸਤੇ ਜਾਂ ਕਿਸਾਨ ਵਾਸਤੇ, ਆ ਐਮਐਸਪੀ ਜਿਹੜੀ ਜਥੇਬੰਦੀਆਂ ਨੂੰ ਕਹਿੰਦੀਆਂ ਨੇ ਐਮਐਸਪੀ ਲਾਗੂ ਕਰੋ, ਆ ਐਮਐਸਪੀ ਲਾਗੂ ਕਰਾਉਣ ਵਾਲਾ ਪੰਜਾਬ ਦੇ ਕਣਕ ਤੇ ਝੋਨੇ, ਆ ਜਿਹੜੀ ਤੁਸੀਂ ਕਣਕ ਝੋਨੇ ਤੇ ਆਪਾਂ ਮਿਲਦੀ ਨਾ ਐਮਐਸਪੀ, ਯੂਪੀ ਚਲੇ ਜਾਓ, ਉੱਥੇ ਨਹੀਂ ਮਿਲਦੀ। ਯੂਪੀ ਦਾ ਝੋਨੇ ਵਾਸਤੇ ਕਿਸਾਨਾਂ ਨੂੰ ਸ਼ੈਲਰਾਂ ਕੋਲੇ ਜਾਣਾ ਪੈਂਦਾ ਲੈ ਕੇ ਆਪਣਾ ਸੈਂਪਲ, ਦੱਸੋ ਕਿੰਨੇ ਦਾ ਲਏਗਾ? ਉਹ ਕਹੇਗਾ ਤੁਸੀਂ ਕਿੰਨੇ ਦਾ ਲਏਗਾ? ਕੱਲੇ ਆਪਣੇ ਪੰਜਾਬ ਤੇ ਹਰਿਆਣੇ 'ਚ ਐਮਐਸਪੀ ਹੈ, ਉਹ ਐਮਐਸਪੀ ਲਾਗੂ ਕਰਾਉਣ ਵਾਲਾ ਅਕਾਲੀ ਦਲ ਹੈ, ਹੋਰ ਕੋਈ ਨਹੀਂ ਕਰਾ ਸਕਿਆ। ਉਵੇਂ ਹੀ ਮੰਡੀਆਂ ਜਿਹੜੀਆਂ ਪਿੰਡਾਂ 'ਚ ਖੋਲੀਆਂ, ਬਣਾਉਣ ਵਾਲਾ ਅਕਾਲੀ ਦਲ ਹੈ। ਕਿੰਨੀ ਲਿਸਟ ਹੈ। ਪਰ ਆਪਾਂ ਆਪਣੀ ਜਿਹੜੀ ਕੌਮ ਦੀ ਸਭ ਤੋਂ ਵੱਡੀ ਕਮੀ ਹੈ, ਆਪਾਂ ਨੂੰ ਬਾਹਰ ਦੁਸ਼ਮਣ ਲੱਭਣ ਦੀ ਲੋੜ ਨਹੀਂ, ਆਪਾਂ ਇੱਕ ਦੂਜੇ ਨੂੰ ਮਾਰਨ ਤੇ ਸਭ ਤੋਂ ਅੱਗੇ ਰਹਿੰਦੇ ਹਾਂ। ਕੋਈ ਕੌਮ ਦੇਖ ਲਓ, ਆਪਣੀ ਜਥੇਬੰਦੀ ਦੇ ਖਿਲਾਫ ਨਹੀਂ ਬੋਲੂਗੀ। ਤੁਸੀਂ ਕ੍ਰਿਸਚੀਅਨ ਦੇਖ ਲਓ, ਕਿਤੇ ਆਪਣੇ ਵੈਟੀਕਨ ਦੇ ਖਿਲਾਫ ਜਾਂ ਉਹਨਾਂ ਦੇ ਚਰਚ ਦੇ ਹੁੰਦੇ ਉਹਨਾਂ ਦੇ ਖਿਲਾਫ, ਆਪਣੇ ਬੋਲਣ ਲੱਗ ਜਾਣਗੇ ਐਸਜੀਪੀਸੀ ਦੇ ਵੀ ਖਿਲਾਫ, ਹਰ ਚੀਜ਼ ਦੇ ਖਿਲਾਫ। ਹੁਣ ਤਾਂ ਬਾਹਰਲੇ ਮੁਲਕ ਵੀ ਹੱਥ ਖੜਾ ਕਰਕੇ ਹੁਣ ਉਹਨਾਂ ਨੂੰ ਵੀ ਲੈਣੇ ਬੰਦ ਹੋ ਗਏ, ਆਪਣੇ ਬੰਦੇ ਕਹਿੰਦੇ ਵਾਪਸ ਭੇਜ ਰਹੇ ਸਾਰੇ। ਹੁਣ ਇੱਥੇ ਹੀ ਰਹਿਣਾ ਪੈਣਾ, ਆਹ ਆਪਣਾ ਘਰ ਹੈ, ਆਹ ਤਗੜਾ ਬਣੂਗਾ, ਇੱਥੇ ਮੁੱਖ ਮੰਤਰੀ ਆਊਗਾ ਜਿਹੜਾ ਇੱਥੇ ਸਾਰਾ ਢਾਂਚਾ ਠੀਕ ਕਰੂਗਾ, ਤਾਂ ਹੀ ਆਪਾਂ ਬਚਾਂਗੇ। ਹੁਣ ਹੜ੍ਹਾਂ ਦੀ ਮਾਰ ਆ ਗਈ ਹੈ। ਦੇਖੋ ਜਿਹਦੇ ਖੇਤਾਂ 'ਚ ਮੈਂ ਪੁੱਛ ਰਿਹਾ ਸੀ, ਤੁਹਾਡੇ ਤਾਂ ਬੜਾ ਬਖਸ਼ਿਸ਼ ਹੈ ਪ੍ਰਮਾਤਮਾ ਦੀ, ਚੰਗੀਆਂ ਫਸਲ ਨੁਕਸਾਨ, ਉਹਨਾਂ ਨੂੰ ਜਾ ਕੇ ਦੇਖੋ ਜਿਹੜੇ ਪਿੰਡਾਂ ਦੇ ਪਿੰਡ ਡੁੱਬ ਗਏ ਹੈ। 3 ਸਾਲ ਪਹਿਲੇ ਵੀ ਡੁੱਬੇ ਸੀ, ਉਹ ਮਸਾਂ ਖੜੇ ਹੋਏ ਸੀ, ਐਤਕੀ ਜਮਾਂ ਫਸਲ ਪੱਕੀ ਸੀ। ਉਹ ਵੀਡੀਓ ਜਿਹੜੀ ਆਈ ਹੈ ਨਾ, ਮੈਂ ਸੁਲਤਾਨਪੁਰ ਲੋਧੀ ਜਿੱਥੇ ਬੰਦ ਟੁੱਟਿਆ, ਉੱਥੇ ਮੈਂ ਇੱਕ ਦਿਨ ਪਹਿਲੇ ਸੀ ਉੱਥੇ, ਜਿੱਥੇ ਮੈਂ 10,000 ਲੀਟਰ ਡੀਜ਼ਲ ਦੇ ਕੇ ਗਿਆ। ਬੜੇ ਪਿੰਡਾਂ ਨੇ ਪੂਰੇ ਮਿਹਨਤ ਕੀਤੀ, ਪਰ ਉਹ ਰਾਤ ਨੂੰ ਟੁੱਟ ਗਿਆ, ਵਿਚਾਰੇ ਕੀ ਕਰਨ। ਹੁਣ ਉਹਨਾਂ ਵਾਸਤੇ ਘਰ ਡੁੱਬ ਗਏ, ਪਸ਼ੂ ਮਰ ਗਏ ਉਹਨਾਂ ਦੇ, ਕਿੰਨੇ ਸਾਲ ਖਰਾਬ ਹੋ ਗਏ ਉਹਨਾਂ ਦੇ, ਖੜੇ ਹੋਣਾ ਬੜਾ ਔਖਾ ਹੈ। ਆਪਣੀ ਸਰਕਾਰ ਆਊਗੀ, ਪੱਕੇ ਬੰਨ ਬਣਾਵਾਂਗੇ, ਪੱਕਾ ਸਾਰਾ ਕਰਾਂਗੇ, ਕਿਉਂਕਿ ਸਾਨੂੰ ਪਤਾ ਹੈ ਆ ਸਾਡਾ ਘਰ ਹੈ, ਸਾਡਾ ਫਰਜ਼ ਹੈ। ਉਹ ਇਹਨਾਂ ਨੇ ਕੁਝ ਨਹੀਂ ਕਰਨਾ, ਆ ਜਿੰਨੇ ਆ ਕੁਝ ਨਹੀਂ ਕਰਨਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਕਹਿਣਾ ਚਾਹੁੰਦਾ ਬੀਬੀ ਜੀ, ਬੀਬੀ ਰੰਧਾਵਾ ਜੀ ਪ੍ਰਿੰਸੀਪਲ ਹੈ, ਇੱਕ ਧਰਮੀ ਫੌਜੀ ਦੇ ਪਰਿਵਾਰ ਹੈ। ਦੇਖੋ ਕੌਮ ਵਾਸਤੇ ਉਹਨਾਂ ਨੇ ਕਿੰਨੀ ਵੱਡੀ ਕੁਰਬਾਨੀ ਦਿੱਤੀ ਹੈ, ਕੌਮ ਦਾ ਵੀ ਫਰਜ਼ ਹੈ ਉਹਨਾਂ ਦੇ ਸਿਰ ਤੇ ਹੱਥ ਰੱਖਣਾ। ਦੂਜੇ ਪਾਸੇ ਇੱਕ ਗੱਦਾਰ ਹੈ, ਜਿਹੜਾ ਪਾਰਟੀ ਦਾ ਵੀ ਗੱਦਾਰ ਹੈ, ਪੰਥ ਦਾ ਵੀ ਗੱਦਾਰ ਹੈ, ਜਿਹੜੇ ਸੋਚਦੇ ਆ ਕਿ ਮੈਂ ਆ ਇਹਨੂੰ ਦੋ ਜਿਪਸੀਆਂ ਲੈ ਲਈਆਂ ਪੁਲਿਸ ਵਾਲੀਆਂ। ਹੁਣ ਸੋਚਦਾ ਕਿ ਮੈਂ ਆ ਜਿਹੜੀਆਂ ਜਿਪਸੀਆਂ ਨਾ, ਆ ਓਨੇ ਦਿਨ ਹੀ ਹੈ। ਮੈਨੂੰ ਤਾਂ ਸ਼ੱਕ ਹੈ ਇਹਨੂੰ ਟਿਕਟ ਨਹੀਂ ਮਿਲੀ। ਮੈਨੂੰ ਲੱਗਦਾ ਹਲੇ ਤੱਕ ਉਹਨੂੰ ਸਟੇਜ ਤੇ ਵੀ ਚੜ੍ਹਨ ਦਿੰਦੇ, ਕਿਤੇ ਚੜ੍ਹਨ ਦਿੱਤਾ ਉਹਨੂੰ? ਮੈਂ ਤਾਂ ਹੈਰਾਨ ਹਾਂ, ਹੁਣ ਉਹਨਾਂ ਦੇ ਮਗਰ ਮਗਰ ਇੱਥੇ ਅਕਾਲੀ ਦਲ 'ਚ ਜੋ ਟੌਰ ਸੀ, ਬਸ ਆਹ ਜਿਪਸੀ ਕਰਕੇ ਇਹਨੂੰ ਐ ਨਹੀਂ ਪਤਾ, 1.5 ਸਾਲ ਬਾਅਦ ਆਹੀ ਜਿਪਸੀ ਵਾਲੇ ਜਿਹੜੇ ਬੈਠੇ ਨਾ, ਆਹੀ ਤੈਨੂੰ ਘਰੋਂ ਫੜਨ ਆਉਣਗੇ। ਇਸ ਕਰਕੇ ਆਪਾਂ ਆਪਣੀ ਪਾਰਟੀ ਨੂੰ ਤਗੜਾ ਕਰੀਏ। ਤੁਸੀਂ ਤੂਫਾਨ ਖੜਾ ਕਰ ਸਕਦੇ ਹੋ, ਮੈਂ ਤੁਹਾਡਾ ਅਹਿਸਾਨ ਹੋਊਗਾ, ਇਸ ਹਲਕੇ ਦਾ ਅਹਿਸਾਨ ਹੋਊਗਾ ਕੌਮ ਤੇ, ਪੰਜਾਬ ਦੇ ਲੋਕਾਂ ਤੇ, ਜੇ ਪੰਜਾਬ ਨੂੰ ਬਚਾਉਣਾ, ਤੁਸੀਂ ਇਸ ਬਾਈ ਇਲੈਕਸ਼ਨ 'ਚ ਅਕਾਲੀ ਦਲ ਨੂੰ ਵੱਡੀ ਲੀਡ ਦਵਾ ਕੇ ਜਿਤਾ ਦਿਓ, ਇੱਥੋਂ ਹੀ ਤੂਫਾਨ ਖੜਾ ਹੋਊਗਾ। ਯਾਦ ਕਰੋ ਅਜਨਾਲਾ, ਉਦੋਂ ਬੇਅੰਤ ਸਿੰਘ ਰਾਜ, ਅਜਨਾਲੇ ਤੋਂ ਆਪਾਂ ਜਿੱਤੇ ਸੀ ਤੇ ਤੂਫਾਨ ਖੜਾ ਹੋ ਗਿਆ ਸੀ। ਉਹਦੇ ਬਾਅਦ ਇੱਥੋਂ ਤੂਫਾਨ ਸ਼ੁਰੂ ਕਰਕੇ ਆਪਾਂ ਦਿੱਲੀ ਵਾਲਿਆਂ ਨੂੰ ਭਜਾਵਾਂਗੇ, ਸਾਰੀਆਂ ਪਾਰਟੀਆਂ ਨੂੰ। ਤਾਂ ਤੁਹਾਡੇ ਸਾਥ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।